ਅੱਜ ਤਾਂ ਵਰਕਰਾਂ ਦੀ ਮੀਟਿੰਗ ਅਸੀਂ, ਕਿਉਂਕਿ ਕਾਫੀ ਸਮਾਂ ਹੋ ਗਿਆ ਸੀ ਵਰਕਰ ਮੀਟਿੰਗ ਕੀਤੇ ਤੋਂ, ਉਸ ਕਰਕੇ ਸਾਰਿਆਂ ਨਾਲ ਵਿਚਾਰ ਚਰਚਾ ਕਰਨ ਲਈ ਅਤੇ ਭਵਿੱਖ ਦਾ ਕੀ ਪਲਾਨ ਹੈ, ਕਿਸ ਤਰੀਕੇ ਨਾਲ ਤੁਰਨਾ ਹੈ, ਉਹ ਸਾਰੀਆਂ ਚਰਚਾ ਹੋਈ ਹੈ। ਬਾਕੀ ਢੀਂਡਸਾ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ ਸਾਰੇ ਇਲਾਕੇ ਦੀ ਇੱਕ ਇੱਛਾ ਸੀ ਸੰਗਤਾਂ ਦੀ ਵੀ ਇੱਕ ਐਸੀ ਵਰਕਰ ਮੀਟਿੰਗ ਕੀਤੀ ਜਾਵੇ।
ਅਕਾਲ ਤਖਤ ਸਾਹਿਬ ਤੋਂ ਜਿਹੜਾ ਪੰਜ ਮੈਂਬਰੀ ਕਮੇਟੀ ਬਣਾਈ ਗਈ ਸਾਰੇ ਆਗੂਆਂ ਦੇ ਅਸਤੀਫੇ ਲੈ ਕੇ, ਤੇ ਉਹਨੂੰ ਲੈ ਕੇ ਜਿੱਥੇ ਇੱਕ ਪਾਸੇ ਅਜੇ ਭਰਤੀ ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ ਗਿਆ, ਜ਼ਿਲ੍ਹਾ ਪ੍ਰਧਾਨ ਹੈ ਜਿਹੜਾ, ਮਤਲਬ ਹੇਠਲੀ ਬੋਡੀ ਦਾ ਵੀ ਐਲਾਨ ਕਰ ਦਿੱਤਾ ਗਿਆ। ਲੋਕਾਂ 'ਚ ਕੀ ਭੰਬਲਭੂਸਾ ਅਸਲੀ ਤੇ ਨਕਲੀ ਵਾਲਾ ਪੈ ਗਿਆ?
ਦੇਖੋ, ਗੱਲ ਇਹ ਹੈ, ਉਹਨਾਂ ਨੇ ਤਾਂ ਆਪਦੀ ਬਣਾਈ ਹੈ। ਉਹ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ, ਉਹ ਲੋਕਾਂ ਦਾ ਨਹੀਂ। ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਹੋਇਆ ਸੀ, ਉਹ ਭਰਤੀ ਮੁਕੰਮਲ ਹੋ ਗਈ ਹੈ। ਹੁਣ ਡੈਲੀਗੇਟਾਂ ਦੀ ਚੋਣ ਹੋਣੀ ਹੈ 20 ਤਰੀਕ ਤੋਂ ਲੈ ਕੇ 30 ਤਰੀਕ ਤੱਕ। ਉਹ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਫਿਰ ਜਿਹੜੇ ਅਹੁਦੇਦਾਰ, ਪ੍ਰਧਾਨ ਹੋਰ ਸਾਰੇ ਚੁਣੇ ਜਾਣਗੇ। ਸੋ ਜੋ ਇੱਕ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹਦੇ ਮੁਤਾਬਕ ਸਾਰੀ ਚੋਣ ਹੋਊਗੀ। ਤੇ ਉਹ ਤਾਂ ਹੁਣ ਉਹਨਾਂ ਦੀ ਆਪਣੀ ਪਰਿਵਾਰ ਦੀ ਪਾਰਟੀ ਬਣ ਗਈ ਹੈ, ਉਹ ਜਿਵੇਂ ਮਰਜ਼ੀ ਕਰੀ ਜਾਣ। ਸੋ ਅਕਾਲੀ ਦਲ ਕਹਾਉਣ ਦਾ ਉਹਨੂੰ ਕੋਈ ਹੱਕ ਨਹੀਂ, ਕਿਉਂਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕੀਤੀ ਹੈ ਅਤੇ ਇੱਕ ਜੋ ਅਕਾਲੀ ਦਲ ਦਾ ਜੋ ਸਿਧਾਂਤ ਸੀ, ਉਹ ਸਾਰਿਆਂ ਦੀ ਵੀ ਇਹਨਾਂ ਨੇ ਧੱਜੀਆਂ ਉਡਾਤੀਆਂ। ਸੋ ਉਹ ਤਾਂ ਹਾਂ ਆਪਦਾ ਬਾਦਲ ਦਲ ਬਣਾ ਲੈਣ, ਕੁਛ ਬਣਾ ਲੈਣ, ਉਹਨਾਂ ਦੀ ਮਰਜ਼ੀ। ਅੱਜ ਤਾਂ ਵਰਕਰਾਂ ਦੀ ਮੀਟਿੰਗ ਅਸੀਂ, ਕਿਉਂਕਿ ਕਾਫੀ ਸਮਾਂ ਹੋ ਗਿਆ ਸੀ ਵਰਕਰ ਮੀਟਿੰਗ ਕੀਤੇ ਤੋਂ, ਉਸ ਕਰਕੇ ਸਾਰਿਆਂ ਨਾਲ ਵਿਚਾਰ ਚਰਚਾ ਕਰਨ ਲਈ ਅਤੇ ਭਵਿੱਖ ਦਾ ਕੀ ਪਲਾਨ ਹੈ, ਕਿਸ ਤਰੀਕੇ ਨਾਲ ਤੁਰਨਾ ਹੈ, ਉਹ ਸਾਰੀਆਂ ਚਰਚਾ ਹੋਈ ਹੈ। ਬਾਕੀ ਢੀਂਡਸਾ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ ਸਾਰੇ ਇਲਾਕੇ ਦੀ ਇੱਕ ਇੱਛਾ ਸੀ ਸੰਗਤਾਂ ਦੀ ਵੀ ਇੱਕ ਐਸੀ ਵਰਕਰ ਮੀਟਿੰਗ ਕੀਤੀ ਜਾਵੇ।
ਅਕਾਲ ਤਖਤ ਸਾਹਿਬ ਤੋਂ ਜਿਹੜਾ ਪੰਜ ਮੈਂਬਰੀ ਕਮੇਟੀ ਬਣਾਈ ਗਈ ਸਾਰੇ ਆਗੂਆਂ ਦੇ ਅਸਤੀਫੇ ਲੈ ਕੇ, ਤੇ ਉਹਨੂੰ ਲੈ ਕੇ ਜਿੱਥੇ ਇੱਕ ਪਾਸੇ ਅਜੇ ਭਰਤੀ ਮੁਹਿੰਮ ਚੱਲ ਰਹੀ ਹੈ, ਦੂਜੇ ਪਾਸੇ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ ਗਿਆ, ਜ਼ਿਲ੍ਹਾ ਪ੍ਰਧਾਨ ਹੈ ਜਿਹੜਾ, ਮਤਲਬ ਹੇਠਲੀ ਬੋਡੀ ਦਾ ਵੀ ਐਲਾਨ ਕਰ ਦਿੱਤਾ ਗਿਆ। ਲੋਕਾਂ 'ਚ ਕੀ ਭੰਬਲਭੂਸਾ ਅਸਲੀ ਤੇ ਨਕਲੀ ਵਾਲਾ ਪੈ ਗਿਆ?
ਦੇਖੋ, ਗੱਲ ਇਹ ਹੈ, ਉਹਨਾਂ ਨੇ ਤਾਂ ਆਪਦੀ ਬਣਾਈ ਹੈ। ਉਹ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ, ਉਹ ਲੋਕਾਂ ਦਾ ਨਹੀਂ। ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਹੋਇਆ ਸੀ, ਉਹ ਭਰਤੀ ਮੁਕੰਮਲ ਹੋ ਗਈ ਹੈ। ਹੁਣ ਡੈਲੀਗੇਟਾਂ ਦੀ ਚੋਣ ਹੋਣੀ ਹੈ 20 ਤਰੀਕ ਤੋਂ ਲੈ ਕੇ 30 ਤਰੀਕ ਤੱਕ। ਉਹ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਫਿਰ ਜਿਹੜੇ ਅਹੁਦੇਦਾਰ, ਪ੍ਰਧਾਨ ਹੋਰ ਸਾਰੇ ਚੁਣੇ ਜਾਣਗੇ। ਸੋ ਜੋ ਇੱਕ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹਦੇ ਮੁਤਾਬਕ ਸਾਰੀ ਚੋਣ ਹੋਊਗੀ। ਤੇ ਉਹ ਤਾਂ ਹੁਣ ਉਹਨਾਂ ਦੀ ਆਪਣੀ ਪਰਿਵਾਰ ਦੀ ਪਾਰਟੀ ਬਣ ਗਈ ਹੈ, ਉਹ ਜਿਵੇਂ ਮਰਜ਼ੀ ਕਰੀ ਜਾਣ। ਸੋ ਅਕਾਲੀ ਦਲ ਕਹਾਉਣ ਦਾ ਉਹਨੂੰ ਕੋਈ ਹੱਕ ਨਹੀਂ, ਕਿਉਂਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕੀਤੀ ਹੈ ਅਤੇ ਇੱਕ ਜੋ ਅਕਾਲੀ ਦਲ ਦਾ ਜੋ ਸਿਧਾਂਤ ਸੀ, ਉਹ ਸਾਰਿਆਂ ਦੀ ਵੀ ਇਹਨਾਂ ਨੇ ਧੱਜੀਆਂ ਉਡਾਤੀਆਂ। ਸੋ ਉਹ ਤਾਂ ਹਾਂ ਆਪਦਾ ਬਾਦਲ ਦਲ ਬਣਾ ਲੈਣ, ਕੁਛ ਬਣਾ ਲੈਣ, ਉਹਨਾਂ ਦੀ ਮਰਜ਼ੀ।